ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਨਾਲ ਗੱਲਬਾਤ ਕਰਨੀ ਆ ਵੀ ਕਹਿੰਦੇ ਮੀਂਹ ਨਹੀਂ ਪੈਂਦੇ ਹੈਗੇ, ਇਸ ਕਰਕੇ ਕਹਿੰਦੇ ਗੁੱਡੀਆਂ ਫੂਕੋ ਤੇ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਆ। ਵੀ ਜੇ ਮੰਨ ਲਓ ਮੀਂਹ ਨਹੀਂ ਪੈਂਦਾ ਤੇ ਇੱਕ ਹਲ ਦਾ ਕਹਿੰਦੇ ਗੇੜਾ ਦਿਓ ਸਾਰੇ ਪਿੰਡ ਉੱਤੋਂ ਦੀ। ਮੈਂ ਹੈਰਾਨ ਇਸ ਗੱਲ ਤੋਂ ਆ ਵੀ ਜਿਹੜੇ ਸਾਡੇ ਗ੍ਰੰਥੀ ਸਿੰਘ ਨੇ, ਉਹ ਵੀ ਗੁਲਗੁਲੇ ਰੱਖ ਕੇ ਅਰਦਾਸਾਂ ਬੇਨਤੀਆਂ ਕਰੀ ਜਾਂਦੇ ਨੇ ਵੀ ਗੁੱਡੀ ਫੂਕਣ ਜਾਂਦੇ ਆ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਆ ਤੇ ਹੁਣ ਅਸੀਂ ਅਰਦਾਸਾਂ ਕਰਦੇ ਆ ਵੀ ਸੱਚੇ ਪਾਤਸ਼ਾਹ ਮੀਂਹ ਪੈ ਜੇ, ਗੁੱਡੀਆਂ ਫੂਕਦੇ ਆ, ਗੁਲਗੁਲਿਆਂ ਦਾ ਪ੍ਰਸ਼ਾਦ ਵੀ ਚੜਾਉਂਦੇ ਆ, ਹਲ ਵੀ ਪਿੰਡ ਉੱਤੋਂ ਦੀ ਪੰਜਾਲੀਆਂ ਪਾ ਪਾ ਕੇ ਫੇਰੀ ਜਾਂਦੇ ਆ। ਤੇ ਜੇ ਅਸੀਂ ਥੋੜ੍ਹਾ ਜਿਹਾ ਉਪਰਾਲਾ ਇਹ ਕਰ ਲਈਏ ਵੀ ਪਾਤਸ਼ਾਹ ਦੀ ਬਾਣੀ ਨੂੰ ਸਮਝ ਕੇ ਇਹ ਗੱਲ ਕਰ ਲਈਏ ਵੀ ਅਸੀਂ ਦਰਖਤ ਲਾ ਦਈਏ, ਵਾਯੂਮੰਡਲ ਨੂੰ ਵਧੀਆ ਬਣਾ ਲਈਏ, ਜਿਹਦੇ ਕਰਕੇ ਜਿਹੜੇ ਮੀਂਹ ਨੇ ਉਹ ਮੀਂਹ ਪੈ ਜਾਣ। ਮੈਂ ਜਿਹੜੀ ਗੱਲ ਕਰਨੀ ਆ, ਮੈਂ ਗੱਲ ਕਰਨੀ ਆ ਵੀ ਜਿਹੜੇ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹਨ ਵਾਲੇ ਨੇ ਤੇ ਉਹ ਜਮਾਂ ਵੀ ਇਸ ਗੱਲ ਦੀ ਸੰਗ ਸ਼ਰਮ ਮਹਿਸੂਸ ਨਹੀਂ ਕਰ ਰਹੇ ਵੀ ਅਸੀਂ ਗੁੱਡੀਆਂ ਦੀਆਂ ਅਰਦਾਸਾਂ ਕਰੀ ਜਾਂਦੇ ਹਾਂ, ਵੀ ਗੁੱਡੀ ਫੂਕਣ ਜਾਂਦੇ ਆ ਪਾਤਸ਼ਾਹ ਤੇ ਸੰਗਤਾਂ ਨੇ ਗੁਲਗੁਲਿਆਂ ਦਾ ਪ੍ਰਸ਼ਾਦ ਲਿਆਂਦਾ ਤੇ ਇਹਨੂੰ ਪ੍ਰਵਾਨ ਕਰ ਲਓ, ਜਦ ਕਿ ਕੜਾਹ ਪ੍ਰਸ਼ਾਦ ਪ੍ਰਵਾਨ ਕਰਾਉਣੇ ਆ ਆਪਾਂ। ਤੇ ਜਿਹੜੀ ਆਪਾਂ ਗੱਲ ਕਰਦੇ ਆ ਵੀ ਅਰਦਾਸਾਂ ਕਰਨੀਆਂ, ਇਹ ਆਹ ਦੇਖੋ ਤੁਹਾਡੇ ਨਾਲ ਇੱਕ ਫੋਟੋ ਸ਼ੇਅਰ ਕਰਦੇ ਆ ਤੇ ਉਹ ਦੇਖੋ ਵੀ ਬੋਲ ਵੀ ਰਹੇ ਨੇ, ਅਰਦਾਸ ਬੇਨਤੀ ਕਰ ਰਹੇ ਨੇ। ਆਹ ਦੇਖੋ, ਆਹ ਦੇਖੋ, ਇਹ ਕਹਿੰਦੇ ਕਹਿੰਦੇ ਵੀ ਗੁਲਗੁਲਿਆਂ ਦਾ ਪ੍ਰਸ਼ਾਦ ਹਾਜ਼ਰ ਆ ਤੇ ਸੰਗਤ 'ਚ ਵਰਤਾਉਣ ਦੀ ਆਗਿਆ ਬਖਸ਼ੋ, ਪ੍ਰਵਾਨ ਕਰੋ। ਤੇ ਸ਼ਬਦ ਪੜ੍ਹਿਆ ਜਾ ਰਿਹਾ ਗਾ ਹੁਣ ਲਾਵੋ ਭੋਗ ਹਰ ਰਾਏ ਵਾਲਾ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਨੂੰ ਪੜ੍ਹਦੇ ਹਾਂ, ਅਨਿਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਬਿਸਟਾਏ, ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਹੁਣ ਜਦੋਂ ਆਪਾਂ ਇਸ ਪਾਵਨ ਬਚਨਾਂ ਦੇ ਅਰਥ ਪੜ੍ਹਦੇ ਹਾਂ, ਉਹ ਮਨ ਦੀ ਗੱਲਬਾਤ ਕੀਤੀ ਹੈ ਗੁਰੂ ਪਾਤਸ਼ਾਹ ਨੇ, ਅੰਦਰ ਦੀ ਗੱਲਬਾਤ ਕੀਤੀ। ਇੱਥੇ ਗੁੱਡੀ ਨੂੰ ਫੂਕਣ ਸਮੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹ ਕੇ ਸਿਰਫ ਚਾਰ ਛਿੱਲੜਾਂ ਵਾਸਤੇ ਵੀ ਸਾਨੂੰ ਚਾਰ ਰੁਪਈਏ ਮਿਲਣਗੇ। ਤੇ ਜਾਣੀ ਕਿ ਜਿਹਨੂੰ ਆਪਾਂ ਕਹਿੰਦੇ ਆ ਵੀ ਕਿਸੇ ਨੂੰ ਵੀ ਇੱਦਾਂ ਵੀ ਕਟੋਰਾ ਜਿਹਾ ਚੱਕਣਾ, ਵੀ ਠੂਠਾ ਜਿਹਾ ਫੜ ਕੇ ਮੰਗਦੇ ਫਿਰਨਾ ਵੀ ਅਸੀਂ ਐਂ ਕਰ ਦਾਂਗੇ, ਵੀ ਸਾਡੇ ਤੇ ਖੁਸ਼ ਹੋਣਗੇ, ਵੀ ਬਾਬਾ ਜੀ ਨੇ ਐਂ ਕਰ। ਮੈਂ ਤਾਂ ਹੈਰਾਨ ਆ ਵੀ ਗੁਰਬਾਣੀ ਪੜ੍ਹਨ ਵਾਲੇ ਬੰਦੇ ਇਹਨਾਂ ਵਹਿਮਾਂ ਭਰਮਾਂ 'ਚ ਫਸੇ ਪਏ ਨੇ ਵੀ ਗੁੱਡੀਆਂ ਫੂਕੀ ਜਾਂਦੇ ਨੇ।
ਹਲ ਪੰਜਾਲੀਆਂ ਇਦਾਂ ਪਿੰਡ ਉੱਤੋਂ ਦੀ ਘੁਮਾਈ ਜਾਂਦੇ ਨੇ ਵੀ ਮੀਂਹ ਪੈ ਜਾਊਗਾ। ਵੀ ਭਲੇ ਉਹ ਲੋਕੋ, ਜੇ ਇਦਾਂ ਕਰਨ ਦੇ ਨਾਲ ਮੀਂਹ ਪੈਂਦੇ ਹੁੰਦੇ ਤੇ ਅੱਜ ਨੂੰ ਤੇ ਲੋਕ ਪਤਾ ਹੀ ਨਹੀਂ ਕਿੰਨੇ ਟਾਈਮ ਦੀ ਕਿੰਨੀ ਮਹਿੰਗੀ ਗਰਮੀ ਪੈ ਰਹੀ ਹੈ, ਕਿੰਨੀ ਵੱਡੀ ਗਰਮੀ ਪੈ ਰਹੀ ਆ, ਤੇ ਲੋਕ ਪੰਜਾਲੀਆਂ ਨਾਲ ਹੀ ਇਦਾਂ ਮੀਂਹ ਪਵਾ ਲੈਂਦੇ। ਮੀਂਹ ਪੈਣੇ ਨੇ ਬਨਸਪਤੀ ਨਾਲ, ਹਰਿਆਵਲ ਨਾਲ। ਜੇ ਅਸੀਂ ਵਾਯੂਮੰਡਲ ਨੂੰ ਵਧੀਆ ਰੱਖਾਂਗੇ, ਸਾਫ਼ ਪਾਣੀ ਰੱਖਾਂਗੇ, ਜੇ ਜੇ ਥੋੜਾ ਜਿਹਾ ਧਰਤੀ ਦਾ ਮੌਸਮ ਵਧੀਆ ਹੋਊ ਨਾ, ਧਰਤੀ ਤੋਂ ਹਵਾਵਾਂ ਵਾਯੂਮੰਡਲ 'ਚ ਜਾਣਗੀਆਂ, ਫੇਰ ਕਿਤੇ ਜਾ ਕੇ ਮੀਂਹ ਪੈਣਗੇ ਭਾਈ। ਇਦਾਂ ਦੇ ਕੰਮ ਕਰਨ ਨਾਲ ਕੋਈ ਮੀਂਹ ਨਹੀਂ ਪੈਂਦੇ। ਤੇ ਮੇਰੀ ਬੇਨਤੀ ਹੈ ਉਹਨਾਂ ਨੂੰ ਜਿਹੜੇ ਗੁਰਬਾਣੀ ਪੜ੍ਹਨ ਵਾਲੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬਹਿੰਦੇ ਨੇ, ਤੇ ਕਿਰਪਾ ਕਰਿਆ ਕਰੋ ਵੀ ਇਦਾਂ ਦੇ ਥੋੜਾ ਜਿਹਾ ਵਹਿਮਾਂ ਭਰਮਾਂ ਤੋਂ ਸੰਗਤਾਂ ਨੂੰ ਥੋੜਾ ਜਿਹਾ ਸੁਚੇਤ ਕਰਿਆ ਕਰੋ ਵੀ ਇਦਾਂ ਦੀ ਗੱਲਬਾਤ ਕਰਨੀ ਵੀ ਇਹ ਸਾਡਾ ਕੰਮ ਨਹੀਂ ਭਾਈ, ਠੀਕ ਆ, ਤੁਸੀਂ ਕਰਨਾ ਕਰ ਲਓ, ਪਰ ਅਸੀਂ ਇਸ ਕਰਮ ਦੇ ਵਿੱਚ ਤੁਹਾਡਾ ਸਾਥ ਨਹੀਂ ਦੇ ਸਕਦੇ, ਤੁਸੀਂ ਜੋ ਕਰਨਾ ਕਰ ਲਓ। ਐਵੇਂ ਨਾ ਚੱਕ ਕੇ ਠੂਠਾ ਜਿਹਾ ਤੁਰੇ ਫਿਰਿਆ ਕਰੋ ਵੀ ਸਾਡੀ ਵਾਹ ਵਾਹ ਹੋ ਜੂਗੀ ਜੇ ਅਸੀਂ ਇਦਾਂ ਕਰਾਂਗੇ। ਬਸ ਸਿੱਧਾ ਜਵਾਬ ਦਿਆ ਕਰੋ ਵੀ ਅਸੀਂ ਇਹ ਵਹਿਮਾਂ ਭਰਮਾਂ ਵਿੱਚ ਅਸੀਂ ਨਹੀਂ ਪੈਂਦੇ ਭਾਈ, ਮੀਂਹ ਪਵਾਉਣਾ, ਵਾਯੂਮੰਡਲ ਸਾਫ਼ ਕਰੋ, ਹਰਿਆਲੀ ਲਿਆਓ, ਦਰਖਤ ਵਗੈਰਾ ਲਾਓ, ਉਹਨਾਂ ਨੂੰ ਪਾਲੋ, ਜਿਵੇਂ ਪੁੱਤਾਂ ਦੀ ਸੇਵਾ ਕਰਦੇ ਆ, ਪੁੱਤਾਂ ਨੂੰ ਪਾਲਦੇ ਆ, ਇੱਦਾਂ ਦਰਖਤ ਲਾ ਕੇ ਦਰਖਤ ਪਾਲ ਲਓ ਤੇ ਵਾਯੂਮੰਡਲ ਸਾਡਾ ਸਾਫ਼ ਹੋ ਜੂ, ਮੀਂਹ ਸਮੇਂ ਸਿਰ ਪੈਣ ਲੱਗ ਜਾਣਗੇ। ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੇ ਵਧੀਆ ਗੱਲਬਾਤ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਇਕ ਕਰਿਓ, ਦੱਸਿਓ ਵੀ ਸਾਡੀ ਗੱਲਬਾਤ ਕਿਵੇਂ ਲੱਗੀ। ਤੇ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।